ਤੁਸੀਂ ਵੇਖ ਰਹੇ ਹੋ Khalas Punjab, ਗੱਲ ਅਸਲ ਪੰਜਾਬ ਤੇ ਪੰਜਾਬੀਅਤ ਦੀ।
ਇਹ ਨਾ ਜੀ ਸਾਡੇ ਮਾਨਯੋਗ ਐਸਐਸਪੀ ਜੋਤੀ ਯਾਦਵ ਬੈਂਸ ਜੀ ਵੱਲੋਂ ਜਿਹੜੇ ਆ ਸਮਰਾਲਾ ਤੇ ਮਾਛੀਵਾੜਾ ਦੋਨੇ ਸ਼ਹਿਰਾਂ ਜਿਹੜਾ ਫਲੈਗ ਮਾਰਚ ਕੱਢ ਰਹੇ ਆ, ਮਾੜੇ ਅਨਸਰਾਂ ਨੂੰ ਤੇ ਨਕੇਲ ਕੱਸਣ ਲਈ, ਜਿਵੇਂ ਆ ਵਿਦਆਊਟ ਨੰਬਰ ਜਿਹੜੇ ਮੋਟਰਸਾਈਕਲ, ਸਕੂਟਰ ਆ ਜਾਂ ਕੋਈ ਲਵਾਰਸ ਮਾਰਕੀਟ 'ਚ ਖੜਾ, ਸ਼ਰਾਰਤੀ ਅਨਸਰਾਂ ਦੇ ਖਿਲਾਫ ਜਿਹੜਾ ਸਕੰਜਾ ਕੱਸਣ ਲਈ ਫਲੈਗ ਮਾਰਚ ਕੱਢ ਰਹੇ ਆ। ਇੱਕ ਸਾਡੇ ਜਿਹੜੇ ਸ਼ਹਿਰ ਦੀ ਬਾਜ਼ਾਰ ਦੀ ਪ੍ਰੋਬਲਮ ਵੀ ਸੀ ਟ੍ਰੈਫਿਕ ਵਾਲੀ, ਵੀ ਰੇਹੜੀਆਂ ਵਾਲੇ ਅੱਗੇ ਵਧਾ ਕੇ, ਇੱਕ ਉਹ ਵੀ ਅੱਜ ਅਸੀਂ ਆਪਣੇ ਪੁਲਿਸ ਡਿਪਾਰਟਮੈਂਟ ਦੇ ਤੌਰ ਤੇ ਦੇਖ ਰਹੇ ਹਾਂ। ਮੰਡੇ ਤੋਂ ਜਿਹੜਾ ਮਿਊਨਿਸਪਲ ਕਮੇਟੀ ਵਾਲਿਆਂ ਵੀ ਨਾਲ ਲੈ ਕੇ ਜਿਹੜੀ ਟ੍ਰੈਫਿਕ ਦੀ ਸਮੱਸਿਆ ਤੋਂ ਵੀ ਜਿਹੜਾ ਸ਼ਹਿਰ ਵਾਸੀਆਂ ਨੂੰ ਨਿਜਾਤ ਦਵਾਵਾਂਗੇ। ਮੇਰੀ ਤੁਹਾਡੇ ਜਰੀਏ ਸਾਰੇ ਦੁਕਾਨਦਾਰ ਭਰਾਵਾਂ ਨੂੰ ਅਪੀਲ ਆ ਵੀ ਆਪਣੇ ਅੱਗੇ ਜਿਵੇਂ ਕੋਈ ਆ ਰੇਹੜੀਆਂ ਲਵਾ ਰਹੇ, ਕੋਈ ਹੋਰ ਲਵਾ ਰਹੇ ਆ, ਇਹ ਕੋਈ ਵੀ ਰੇਹੜੀ ਆ ਇਹਨਾਂ ਦੇ ਜਿਹੜੀ ਦੁਕਾਨ ਦੇ ਫੁੱਟਪਾਥ ਤੋਂ ਪੰਜ ਫੁੱਟ ਦੇ ਅੰਦਰ ਅੰਦਰ ਹੋਊਗੀ, ਉਹਦੇ ਬਾਹਰ ਨਹੀਂ ਹੋਊਗੀ। ਜਿਹੜੀ ਪਾਰਕਿੰਗ ਦੀ ਜਗ੍ਹਾ ਹੈ ਦੋਨੇ ਪਾਸੇ ਸੜਕ ਦੇ, ਉਹ ਬਿਲਕੁਲ ਸੇਫ ਰਹੂਗੀ। ਜੇ ਕੋਈ ਫਿਰ ਵੀ ਲਗਾਊਗਾ ਤਾਂ ਉਸ ਦੁਕਾਨਦਾਰ ਦੇ ਖਿਲਾਫ ਵੀ ਜਿਹੜੀ ਕਾਰਵਾਈ ਕੀਤੀ ਜਾਊ।
ਇੱਕ ਤਾਂ ਜਿਹੜੇ ਚੱਲਦੇ ਟੈਂਪੂ ਨੇ ਜਾਂ ਸਬਜ਼ੀ ਵਗੈਰਾ ਵੇਚਦੇ ਨੇ, ਉਹਨਾਂ ਦਾ ਬੜੀ ਪ੍ਰੋਬਲਮ ਆ ਜੀ। ਉਹ ਸਪੀਕਰ ਵੀ ਬੜੇ ਉੱਚੀ ਲਾ ਕੇ ਜਿਹੜੇ ਗੱਲ ਕਰਦੇ ਨੇ।
ਉਹਨੇ ਬਿਲਕੁਲ ਇਹ ਮੇਰੇ ਨੋਟਿਸ 'ਚ ਆਇਆ। ਇੱਥੇ ਜਿਹੜਾ ਸ਼ਹਿਰ ਦੇ ਵਿੱਚ ਇਹ ਬਿਲਕੁਲ ਜੇ ਕਿਸੇ ਨੇ ਸਬਜ਼ੀ ਵੇਚਣੀ, ਬਿਲਕੁਲ ਸਲੋ ਆਵਾਜ਼ ਜਿਹੜੀ ਇਹ ਰੱਖੂਗਾ। ਉਹ ਸਾਡੀ ਮੈਕਸੀਮਮ ਕੋਸ਼ਿਸ਼ ਹੋਊਗੀ ਵੀ ਜਿਹੜੀ ਮੇਨ ਰੋਡ ਹੈ, ਜਿੱਥੇ ਟ੍ਰੈਫਿਕ ਦੀ ਪ੍ਰੋਬਲਮ ਆਉਂਦੀ ਹੈ, ਉੱਥੇ ਇਹ ਚੀਜ਼ਾਂ ਟੈਂਪੂ ਵਗੈਰਾ ਆ ਨਾ ਲੱਗਣ, ਨਾ ਹੀ ਲੱਗਣ ਦੇਵਾਂਗੇ।
ਤੁਸੀਂ ਵੇਖ ਰਹੇ ਹੋ Khalas Punjab, ਗੱਲ ਅਸਲ ਪੰਜਾਬ ਤੇ ਪੰਜਾਬੀਅਤ ਦੀ।